ਇੱਕ ਦਿਨ ਜਹਾਂਗੀਰ ਬਾਦਸ਼ਾਹ ਨੇ ਗੁਰੂ ਸਾਹਿਬ ਨੂੰ ਸ਼ਿਕਾਰ ਖੇਡਣ ਲਈ ਚੱਲਣ ਲਈ ਸੱਦਾ ਦਿੱਤਾ। ਜਿਸ ਜੰਗਲ ਵਿੱਚ ਉਹ ਸ਼ਿਕਾਰ ਖੇਡਣ ਗਏ, ਉੱਥੇ ਇੱਕ ਬੜਾ ਖ਼ਤਰਨਾਕ ਤੇ ਆਦਮਖੋਰ ਸ਼ੇਰ ਰਹਿੰਦਾ ਸੀ। ਉਹ ਕਈ ਚਤਰ ਸ਼ਿਕਾਰੀਆਂ ਦਾ ਘਾਤ ਕਰ ਚੁੱਕਾ ਸੀ। ਜਹਾਂਗੀਰ ਦੀ ਚਾਲ ਇਹ ਸੀ ਕਿ ਜੇ ਸ਼ੇਰ ਨੇ ਗੁਰੂ ਜੀ ਨੂੰ ਮਾਰ ਲਿਆ ਤਾਂ ਇੱਕ ਤਾਕਤਵਰ ਦੁਸ਼ਮਣ ਤੋਂ ਛੁਟਕਾਰਾ ਮਿਲ ਜਾਏਗਾ ਤੇ ਜੇ ਗੁਰੂ ਜੀ ਨੇ ਸ਼ੇਰ ਨੂੰ ਮਾਰ ਦਿੱਤਾ ਤਾਂ ਇਹ ਬਲਾ ਗੱਲ ਤੋਂ ਟਲ ਜਾਏਗੀ। ਜੰਗਲ ਵਿੱਚ ਸ਼ੇਰ ਨੇ ਅਚਾਨਕ ਝਾੜੀਆਂ ਵਿੱਚੋਂ ਨਿਕਲ ਕੇ ਬਾਦਸ਼ਾਹ ਜਹਾਂਗੀਰ ਉੱਪਰ ਹਮਲਾ ਕਰ ਦਿੱਤਾ। ਬਾਦਸ਼ਾਹ ਦੇ ਸਾਰੇ ਰੱਖਿਅਕ ਡਰਦੇ ਮਾਰੇ ਭੱਜ ਗਏ ਤੇ ਬਾਦਸ਼ਾਹ ਨੂੰ ਜਾਨ ਤੇ ਬਣ ਆਈ। ਉਸ ਵੇਲੇ ਗੁਰੂ ਸਾਹਿਬ ਨੇ ਅਗਾਂਹ ਹੋ ਕੇ ਆਪਣਾ ਨੇਜ਼ਾ ਸ਼ੇਰ ਵੱਲ ਸੁੱਟਿਆ। ਸ਼ੇਰ ਜ਼ਖਮੀ ਹੋ ਗਿਆ। ਉਹ ਬਾਦਸ਼ਾਹ ਨੂੰ ਛੱਡ ਕੇ ਗੁਰੂ ਜੀ ਤੇ ਆ ਪਿਆ। ਗੁਰੂ ਸਾਹਿਬ ਨੇ ਬਹਾਦਰੀ ਨਾਲ ਸ਼ੇਰ ਨੂੰ ਆਪਣੀ ਢਾਲ ਤੇ ਰੋਕਿਆ ਤੇ ਤਲਵਾਰ ਨਾਲ ਉਸ ਦਾ ਢਿੱਡ ਪਾੜ ਦਿੱਤਾ। ਸ਼ੇਰ ਪਛਾੜੀ ਖਾ ਕੇ ਡਿੱਗਾ ਤੇ ਉੱਥੇ ਹੀ ਢੇਰ ਹੋ ਗਿਆ। ਜਹਾਂਗੀਰ ਨੇ ਵਿਖਾਵੇ ਖਾਤਰ ਗੁਰੂ ਜੀ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਉਸ ਦੀ ਜਾਨ ਬਚਾ ਲਈ ਹੈ, ਪਰ ਦਿਲ ਵਿੱਚ ਉਹ ਗੁਰੂ ਜੀ ਦੀ ਦਲੇਰੀ, ਨਿਡਰਤਾ ਤੇ ਬਲ ਵੇਖ ਕੇ ਹੋਰ ਭੈਭੀਤ ਹੋ ਉੱਠਿਆ।